ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ। ਪ੍ਰੇਮੀ ਲੋਹਾਰ ਬਕਾਲੇ ਪਿੰਡ ਦਾ ਰਹਿਣ ਵਾਲਾ ਗੁਰੂ ਜੀ ਪਾਸ ਲੱਕੜ ਦੀਆਂ ਪੌੜੀਆਂ ਬਣਾਉਣ ਦਾ ਕੰਮ ਕਰਦਾ ਸੀ। ਹੋਰ ਜੇ ਕੋਈ ਲੋਹੇ ਦਾ ਕੰਮ ਹੋਵੇ ਉਹ ਵੀ ਕਰ ਦਿੰਦਾ ਸੀ। ਬੌਲੀ ਦੇ ਜਲ ਨਾਲ ਲੱਕੜ ਦੀਆਂ ਸੱਤ ਪੌੜੀਆਂ ਬਣਾ ਕੇ ਲਾ ਦਿੱਤੀਆਂ, ਜਿਸ ਨਾਲ ਬੌਲੀ ਵਿੱਚੋਂ ਜਲ ਲੈਣਾ ਤੇ ਇਸ਼ਨਾਨ ਕਰਨਾ ਸੌਖਾ ਹੋ ਗਿਆ। ਕੰਮ ਵੇਖ ਕੇ ਗੁਰੂ ਜੀ ਬੜੇ ਪ੍ਰਸੰਨ ਹੋਏ। ਪਾਸ ਸੱਦ ਕੇ ਸਿਰ ਤੇ ਹੱਥ ਰੱਖ ਕੇ ਸਤਨਾਮ ਦਾ ਉਪਦੇਸ਼ ਦਿੱਤਾ ਤੇ ਸੰਤ ਸਧਾਰਨ ਉਹਨਾਂ ਦਾ ਨਾਮ ਰੱਖਿਆ। ਇੱਕ ਦਿਨ ਗੁਰੂ ਜੀ ਪਾਸ ਇੱਕ ਸਾਧੂ ਜੋਗੀ ਆਇਆ। ਕਿਹਾ, ਮਹਾਰਾਜ, ਜਦ ਤੋਂ ਆਪ ਗੁਰਤਾ ਗੱਦੀ ਤੇ ਬੈਠੇ ਹੋ ਤਦ ਤੋਂ ਹੀ ਮੈਨੂੰ ਆਪ ਜੀ ਦੇ ਦਰਸ਼ਨਾਂ ਦੀ ਬੜੀ ਤਾਂਘ, ਬੜੀ ਇੱਛਾ ਹੈ। ਅੱਜ ਮੈਂ ਆਪਣੇ ਵੱਡੇ ਭਾਗ ਸਮਝਦਾ ਹਾਂ, ਆਪ ਜੀ ਦੇ ਦਰਸ਼ਨ ਹੋਏ ਨੇ। ਮੈਂ ਬਹੁਤ ਸਮੇਂ ਤੱਕ ਜੋਗ ਤਪ ਕੀਤੇ, ਸਿੱਧੀਆਂ ਪ੍ਰਾਪਤ ਕੀਤੀਆਂ, ਲੋਕਾਂ ਨੂੰ ਆਪਣੇ ਅਧੀਨ ਕੀਤਾ, ਮਨ ਨੂੰ ਸ਼ਾਂਤੀ ਨਹੀਂ ਮਿਲੀ। ਮੈਂ ਇਹ ਜਾਣ ਲਿਆ ਕਿ ਸਿੱਧੀਆਂ ਕੇਵਲ ਲੌਕਿਕ ਵਿਹਾਰ ਨੇ, ਇਹਨਾਂ ਨਾਲ ਆਨੰਦ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਕਰਕੇ ਮੈਂ ਆਪ ਜੀ ਦੀ ਸ਼ਰਨ ਆਇਆ ਹਾਂ, ਮੈਨੂੰ ਆਨੰਦ ਦੀ ਪ੍ਰਾਪਤੀ ਦਾ ਉਪਦੇਸ਼ ਦੇ ਦਿਓ। ਗੁਰੂ ਜੀ ਨੇ ਉਸਦੀ ਸ਼ਰਧਾ ਪ੍ਰੇਮ ਵੇਖ ਕੇ ਕਿਹਾ ਕਿ ਸਰੀਰ ਤਿਆਗ ਤੇ ਹੋਰ ਸਰੀਰ ਜਦੋਂ ਧਾਰਨ ਕਰਕੇ ਸਾਡੇ ਪਾਸ ਆਵੇਂਗਾ, ਫਿਰ ਤੈਨੂੰ ਆਨੰਦ ਦੀ ਪ੍ਰਾਪਤੀ ਹੋਵੇਗੀ। ਸੋ ਉਹ ਜੋਗੀ ਨੇ ਗੁਰੂ ਜੀ ਦੇ ਚਰਨਾਂ ਦੇ ਵਿੱਚ ਲਿਵ ਜੋੜ ਕੇ ਆਪਣਾ ਸਰੀਰ ਤਿਆਗ ਲਿਆ। ਅੰਤ ਸਮੇਂ ਵਾਸਨਾ ਅਨੁਸਾਰ ਜੋਗੀ ਗੁਰੂ ਘਰ ਵਿੱਚ ਹੀ ਆਣ ਜਨਮ ਲਿਆ। ਗੁਰੂ ਦੇ ਛੋਟੇ ਪੁੱਤਰ ਮੋਹਰੀ ਜੀ ਦੇ ਘਰ ਪਹਿਲਾ ਪੁੱਤਰ ਅਰਥਮੱਲ ਤੇ ਉਸਦੇ ਪਿੱਛੋਂ ਹੀ ਜੋਗੀ ਨੇ ਦੂਜੇ ਪੁੱਤਰ ਦੇ ਰੂਪ ਵਿੱਚ ਜਨਮ ਲਿਆ। ਅੰਤਰਜਾਮੀ ਗੁਰੂ ਜੀ ਨੇ ਇਸ ਵਾਰਤਾ ਨੂੰ ਜਾਣ ਕਰਕੇ ਇਹ ਬਾਲਕ ਉਹ ਆਨੰਦ ਦੀ ਇੱਛਾ ਵਾਲਾ ਜੋਗੀ ਹੈ। ਬੱਲੂ ਸੇਵਾਦਾਰ ਨੂੰ ਆਖਿਆ, ਜਾ ਬੱਚੇ ਨੂੰ ਚੁੱਕ ਕੇ ਲਿਆ। ਗੁਰੂ ਸਾਹਿਬ ਨੇ ਬੜਾ ਪਿਆਰ ਸਤਿਕਾਰ ਕੀਤਾ ਤੇ ਉਸ ਬੱਚੇ ਦਾ ਨਾਂ ਰੱਖ ਦਿੱਤਾ ਆਨੰਦ। ਇੱਕ ਦਿਨ ਭਾਈ ਪਾਰੋ ਨੇ ਬੇਨਤੀ ਕੀਤੀ, ਮਹਾਰਾਜ, ਸੰਗਤਾਂ ਵੱਖ-ਵੱਖ ਤੁਹਾਡੇ ਪਾਸ ਆਉਂਦੀਆਂ ਰਹਿੰਦੀਆਂ ਨੇ, ਸਾਰੀ ਸੰਗਤ ਦਾ ਆਪਸ ਵਿੱਚ ਮੇਲ ਮਿਲਾਪ ਨਹੀਂ ਹੁੰਦਾ। ਇਸ ਕਰਕੇ ਇੱਕ ਦਿਨ ਨਿਯਤ ਕੀਤਾ ਜਾਵੇ ਜਿਸ 'ਤੇ ਮੇਲਾ ਕੀਤਾ ਜਾਵੇ, ਸਾਰੀ ਸੰਗਤ ਦਾ ਇਕੱਠ ਵਧੇ ਤੇ ਸਾਰੀ ਸੰਗਤ ਦੇ ਵਿੱਚ ਪ੍ਰੇਮ ਭਾਵਨਾ ਵਧੇ। ਸੋ ਗੁਰੂ ਸਾਹਿਬ ਨੇ ਹੁਕਮ ਕੀਤਾ, ਭਾਈ ਪਾਰੋ ਜੀ, ਸਾਰੇ ਸਿੱਖ ਸੇਵਕਾਂ ਨੂੰ ਚਿੱਠੀਆਂ ਪਾਈ ਭੇਜ ਦਿਓ, ਸੁਨੇਹੇ ਭੇਜ ਦਿਓ ਐਤਕੀ ਵਿਸਾਖੀ ਦੇ ਦਿਨ ਦੇ ਉੱਤੇ ਆਪਾਂ ਗੋਇੰਦਵਾਲ ਦੇ ਵਿੱਚ ਬੜਾ ਭਾਰੀ ਇਕੱਠ ਇਕੱਤਰ ਕਰਾਂਗੇ। ਬੇਅੰਤ ਲੰਗਰ ਤਿਆਰ ਕੀਤੇ ਜਾਣਗੇ, ਜਾਤ ਪਾਤ ਦੇ ਭਰਮ ਭੇਦ ਵਰਤਣਗੇ ਜਿਹੜੇ ਮਿਟਾ ਦਿੱਤੇ ਜਾਣਗੇ। ਮੇਲੇ ਦਾ ਪ੍ਰਭਾਵ ਤੇ ਗੁਰੂ ਦੀਆਂ ਵਡਿਆਈਆਂ ਹੁੰਦੀਆਂ ਵੇਖ ਕੇ ਨਿੰਦਕ ਲੋਕਾਂ ਨੂੰ ਬੜਾ ਦੁੱਖ ਹੋਇਆ। ਉਹਨਾਂ ਨੇ ਕਿਹਾ, ਗੁਰੂ ਜੀ ਨੇ ਇੱਕ ਨਵਾਂ ਪੰਥ ਚਲਾ ਦਿੱਤਾ। ਨੀਚ ਜਾਤ ਦਾ ਇਹਨਾਂ ਨੇ ਭੇਦ ਦੂਰ ਕਰਕੇ ਚੌਂ ਵਰਨਾਂ ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ ਨੂੰ ਇੱਕ ਪੰਗਤ ਦੇ ਵਿੱਚ ਬਿਠਾ ਕੇ ਲੰਗਰ ਵਰਤਾਇਆ, ਆਪਣੇ ਚਰਨਾਂ ਦੀ ਪੌਲ ਦੇ ਕੇ ਸਿੱਖ ਬਣਾਉਂਦੇ ਨੇ। ਵਾਹਿਗੁਰੂ ਗੁਰਮੰਤਰ ਸਿਮਰਨ ਵਾਸਤੇ ਦਿੰਦੇ ਨੇ। ਨਿੰਦਕ ਦੋਖੀਆਂ ਪਾਸੋਂ ਇਹ ਗੱਲਾਂ ਸੁਣ ਕੇ ਖੱਤਰੀ ਤੇ ਬ੍ਰਾਹਮਣ ਸਹਾਰ ਨਾ ਸਕੇ। ਸਾਰਿਆਂ ਨੇ ਮਿਲ ਕੇ ਸਲਾਹ ਕੀਤੀ, ਜੇ ਰੀਤੀ ਚੱਲ ਪਈ ਤਾਂ ਖੱਤਰੀ ਧਰਮ ਨਸ਼ਟ ਹੋ ਜਾਵੇਗਾ, ਬ੍ਰਾਹਮਣਾਂ ਨੂੰ ਕੋਈ ਨਹੀਂ ਮੰਨੇਗਾ, ਪ੍ਰਜਾ ਸ਼ੰਕਰ ਵਰਨ ਹੋ ਜਾਏਗੀ। ਇਹਦਾ ਸਾਨੂੰ ਕੋਈ ਉਪਾਅ ਹੁਣੇ ਹੀ ਕਰਨਾ ਪਊਗਾ। ਲਾਹੌਰ ਜਾ ਕੇ ਖੱਤਰੀ ਬ੍ਰਾਹਮਣ ਇਕੱਠੇ ਹੋ ਕੇ ਅਕਬਰ ਪਾਤਸ਼ਾਹ ਜਾ ਕੇ ਸ਼ਿਕਾਇਤ ਦਰਜ ਕਰਾ ਦਿੱਤੀ ਕਿ ਗੁਰੂ ਨਾਨਕ ਦੀ ਗੱਦੀ 'ਤੇ ਗੁਰੂ ਅਮਰਦਾਸ ਜੀ ਬੈਠੇ ਨੇ ਤੇ ਚੌਂ ਵਰਨਾਂ ਦੇ ਵਿੱਚੋਂ ਭੇਦ ਭਾਵ ਮਿਟਾ ਕੇ ਗਾਇਤਰੀ ਮੰਤਰ ਨੂੰ ਛੱਡ ਕੇ, ਰਾਮ ਨਾਮ ਦਾ ਨਾਮ ਛੱਡ ਕੇ ਸਿੱਖਾਂ ਨੂੰ ਵਾਹਿਗੁਰੂ ਨਾਮ ਜਪਣਾ ਦੱਸਦੇ ਨੇ। ਇਹਨਾਂ ਨੇ ਹਿੰਦੂ ਧਰਮ ਦੀ ਸਾਰੀ ਮਰਿਆਦਾ ਨਾਸ ਕਰ ਦਿੱਤੀ ਹੈ। ਸ਼ਿਕਾਇਤਾਂ ਸਾਰੀਆਂ ਗੱਲਾਂ ਸੁਣ ਕੇ ਅਕਬਰ ਨੇ ਕਿਹਾ, ਗੱਲ ਪੁੱਛਾਂਗੇ ਤੇ ਫਿਰ ਦੋਵਾਂ ਦੀ ਗੱਲ ਸੁਣ ਕੇ ਨਿਆਂ ਕਰਾਂਗੇ। ਉਪਰੰਤ ਅਕਬਰ ਬਾਦਸ਼ਾਹ ਨੇ ਗੁਰੂ ਜੀ ਨੂੰ ਪਰਵਾਨਾ ਭੇਜਿਆ ਕਿ ਤੁਹਾਡੇ ਉੱਤੇ ਖੱਤਰੀ ਬ੍ਰਾਹਮਣ ਮੇਰੇ ਪਾਸ ਆਣ ਕੇ ਫਰਿਆਦ ਕਰਕੇ ਗਏ ਨੇ, ਸੋ ਇਸ ਦਾ ਤੁਸੀਂ ਉੱਤਰ ਦੇਵੋ। ਬਾਦਸ਼ਾਹ ਦਾ ਪਰਵਾਨਾ ਪੜ੍ਹ ਕੇ ਗੁਰੂ ਜੀ ਨੇ ਸਿਆਣੇ ਸਿੱਖਾਂ ਨਾਲ ਵਿਚਾਰ ਕੀਤੀ ਤੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਆਖਿਆ, ਪੁੱਤਰ ਤੁਸੀਂ ਲਾਹੌਰ ਅਕਬਰ ਦੇ ਦਰਬਾਰ ਵਿੱਚ ਜਾਓ, ਖੱਤਰੀ ਬ੍ਰਾਹਮਣਾਂ ਦੀ ਸ਼ਿਕਾਇਤ ਦਾ ਯਥਾ ਯੋਗ ਉੱਤਰ ਦੇ ਕੇ ਫਤਿਹ ਪ੍ਰਾਪਤ ਕਰੋ। ਮੈਂ ਆਪ ਜੀ ਦੀ ਸੇਵਾ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਜਾਣਦਾ। ਗੁਰੂ ਜੀ ਨੇ ਕਿਹਾ, ਹੇ ਪੁੱਤਰ ਤੂੰ ਕੋਈ ਚਿੰਤਾ ਨਾ ਕਰ, ਜਾਂ ਤੂੰ ਆਪਣੀ ਸੱਜੀ ਬਾਂਹ ਵੱਲ ਵੇਖੇਗਾ ਤੂੰ ਚਾਰ ਵੇਦ ਤੇ ਛੇ ਸ਼ਾਸਤਰਾਂ ਦਾ ਵਕਤਾ ਹੋ ਜਾਵੇਂਗਾ, ਤੈਨੂੰ ਸਭ ਵਿਦਿਆ ਤੇਰੇ ਹਿਰਦੇ ਵਿੱਚ ਪ੍ਰਕਾਸ਼ਮਾਨ ਹੋ ਜਾਵੇਗੀ। ਗੁਰੂ ਜੀ ਪਾਸੋਂ ਵਰ ਪ੍ਰਾਪਤ ਕਰਕੇ ਸ੍ਰੀ ਗੁਰੂ ਰਾਮਦਾਸ ਜੀ ਤਿਆਰ ਹੋ ਕੇ ਲਾਹੌਰ ਪਹੁੰਚ ਗਏ। ਰਾਤ ਆਪਣੇ ਘਰ ਚੂਨੇ ਮੰਡੀ ਕੱਟੀ ਅਤੇ ਸਵੇਰੇ ਅਕਬਰ ਦੀ ਕਚਹਿਰੀ ਦੇ ਵਿੱਚ ਚਲੇ ਗਏ। ਬਾਦਸ਼ਾਹ ਨੇ ਉਸੇ ਸਮੇਂ ਸਭ ਖੱਤਰੀ ਬ੍ਰਾਹਮਣ ਸ਼ਿਕਾਇਤੀਆਂ ਨੂੰ ਸੱਦ ਲਿਆ। ਦੱਸੋ ਇਹਨਾਂ ਨੇ ਤੁਹਾਡਾ ਕੀ ਵਿਗਾੜ ਕੀਤਾ ਹੈ? ਤਦ ਬਾਦਸ਼ਾਹ ਸਲਾਮਤ ਖੱਤਰੀਆਂ ਬ੍ਰਾਹਮਣਾਂ ਨੇ ਕਿਹਾ ਕਿ ਇਹਨਾਂ ਨੇ ਵੇਦ ਦੀ ਮਰਿਆਦਾ ਨੂੰ ਛੱਡ ਕੇ ਆਪਣਾ ਹੋਰ ਮਤ ਚਲਾ ਦਿੱਤਾ ਹੈ। ਇਹਨਾਂ ਨੇ ਗਾਇਤਰੀ ਮੰਤਰ, ਜੋ ਹਿੰਦੂ ਧਰਮ ਦਾ ਮਹਾਂ ਮੰਤਰ ਹੈ, ਉਸ ਨੂੰ ਵੀ ਪੜ੍ਹਨਾ ਛੱਡ ਦਿੱਤਾ ਹੈ, ਉਸ ਦੀ ਥਾਂ 'ਤੇ ਕੋਈ ਹੋਰ ਹੀ ਬਾਣੀ ਰਚ ਰਹੇ ਨੇ। ਇਹਨਾਂ ਨੂੰ ਆਖੋ ਗਾਇਤਰੀ ਮੰਤਰ ਪੜ੍ਹ ਕੇ ਸੁਣਾਉਣ। ਤਦ ਅਕਬਰ ਨੇ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਉੱਤਰ ਦੇਣ ਵਾਸਤੇ ਆਖਿਆ ਤਾਂ ਆਪ ਜੀ ਨੇ ਗੁਰੂ ਜੀ ਦੇ ਬਚਨਾਂ ਨੂੰ ਯਾਦ ਕਰਕੇ ਜਿਸ ਵੇਲੇ ਆਪਣੀ ਸੱਜੀ ਬਾਂਹ ਵੱਲ ਵੇਖਿਆ ਤਾਂ ਆਪ ਜੀ ਨੂੰ ਸਭ ਵਿਦਿਆ ਪ੍ਰਾਪਤ ਹੋ ਗਈ। ਆਪ ਜੀ ਨੇ ਗਾਇਤਰੀ ਦਾ ਪਾਠ ਕਰਕੇ ਫਿਰ ਉਸ ਦੇ ਅਰਥ ਕਰਕੇ ਸੁਣਾਏ, ਜਿਸ ਨੂੰ ਸੁਣ ਕੇ ਸਾਰੇ ਫਰਿਆਦੀ ਚੁੱਪ ਰਹਿ ਗਏ। ਅਕਬਰ ਆਪ ਬੜਾ ਖੁਸ਼ ਹੋਇਆ ਔਰ ਉਹਨਾਂ ਨੂੰ ਸੁਣਾ ਕੇ ਕਿਹਾ, ਪਰਮੇਸ਼ਰ ਤੇ ਸੰਤਾਂ ਮਹਾਂਪੁਰਸ਼ਾਂ ਦੇ ਵਿੱਚ ਕੋਈ ਭੇਦ ਨਹੀਂ ਹੁੰਦਾ, ਵੇਦਾਂ ਪੁਰਾਣਾਂ ਅਨੁਸਾਰ ਹੀ ਅਮਲ ਕਰ ਰਹੇ ਨੇ, ਤੁਸੀਂ ਝੂਠੇ ਹੋ। ਜੇ ਤੁਹਾਨੂੰ ਕੋਈ ਹੋਰ ਸ਼ੰਕਾ ਹੈ ਤਾਂ ਪੁੱਛੋ, ਨਹੀਂ ਤਾਂ ਇਹਨਾਂ ਨੂੰ ਨਮਸਕਾਰ ਕਰੋ। ਇਸ ਤਰ੍ਹਾਂ ਝੂਠੇ ਹੋ ਕੇ ਸਾਰੇ ਚੁੱਪ ਕਰਕੇ ਘਰਾਂ ਦੇ ਰਸਤੇ ਪੈ ਗਏ। ਪਿੱਛੋਂ ਅਕਬਰ ਬਾਦਸ਼ਾਹ ਨੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਕਿਹਾ, ਲੋਕਾਂ ਵਿੱਚ ਤੁਹਾਡਾ ਪ੍ਰਤਾਪ ਵੇਖ ਕੇ ਉਹਨਾਂ ਤੋਂ ਜਰਿਆ ਨਹੀਂ ਜਾਂਦਾ, ਈਰਖਾ ਕਰਦੇ ਨੇ, ਇਸ ਵਾਸਤੇ ਸਾਰੇ ਪਾਸੇ ਰੱਖਣ ਵਾਸਤੇ ਮੇਰੇ ਵੱਲੋਂ ਗੁਰੂ ਜੀ ਨੂੰ ਬੇਨਤੀ ਕਰਨੀ, ਮਰਿਆਦਾ ਰੱਖਣ ਵਾਸਤੇ ਇੱਕ ਵਾਰ ਤੀਰਥ ਯਾਤਰਾ ਕਰੋ। ਗੁਰੂ ਰਾਮਦਾਸ ਜੀ ਅਕਬਰ ਦੀ ਕਚਹਿਰੀ ਵਿੱਚ ਪ੍ਰਸੰਨਤਾ ਸਹਿਤ ਆਪਣੇ ਘਰੇ ਚੂਨਾ ਮੰਡੀ ਆ ਗਏ ਤੇ ਦੂਜੇ ਦਿਨ ਜਦ ਆਪ ਜੀ ਬਾਜ਼ਾਰ ਗਏ ਤਾਂ ਇੱਕ ਬਹੁਤ ਮੁੱਲ ਦਾ ਸੁੰਦਰ ਕੱਪੜਾ ਇੱਕ ਦੁਕਾਨ 'ਤੇ ਵੇਖ ਕੇ ਮਨ ਵਿੱਚ ਪ੍ਰੇਮ ਨਾਲ ਕਹਿਣ ਲੱਗੇ, ਕੱਪੜੇ ਦਾ ਗੁਰੂ ਜੀ ਵਾਸਤੇ ਜਾਮਾ ਚੋਗਾ ਬਣਾਵਾਂਗੇ। ਬੜੇ ਪ੍ਰਸੰਨ ਹੋਏ। ਉਧਰ ਸ੍ਰੀ ਗੁਰੂ ਅਮਰਦਾਸ ਜੀ ਗੋਇੰਦਵਾਲ ਵਿੱਚ ਬੈਠੇ ਆਪ ਜੀ ਦੇ ਪ੍ਰੇਮ ਨੂੰ ਜਾਣ ਕੇ ਆਪ ਜੀ ਸਰੀਰ ਨੂੰ ਹਿਲਾਉਣ ਲੱਗੇ ਜਿਵੇਂ ਕੱਪੜਾ ਪਹਿਨ ਰਹੇ ਹੋਣ। ਬੱਲੂ ਨੇ ਪੁੱਛਿਆ, ਮਹਾਰਾਜ ਆਪ ਇਸ ਤਰ੍ਹਾਂ ਕਿਉਂ ਹਿੱਲ ਰਹੇ ਹੋ? ਗੁਰੂ ਜੀ ਨੇ ਕਿਹਾ, ਸਾਨੂੰ ਰਾਮਦਾਸ ਲਾਹੌਰ ਦੇ ਬਾਜ਼ਾਰ ਵਿੱਚ ਖੜ੍ਹਾ ਚੋਗਾ ਪਹਿਨਾ ਰਿਹਾ ਹੈ, ਚੋਲਾ ਪਹਿਨਾ ਰਿਹਾ ਹੈ, ਅਸੀਂ ਉਸ ਦਾ ਪ੍ਰੇਮ ਵੇਖ ਕੇ ਖੁਸ਼ ਹੋ ਰਹੇ ਹਾਂ। ਸ਼੍ਰੀ ਗੁਰੂ ਰਾਮਦਾਸ ਜੀ ਉੱਥੋਂ ਚੱਲ ਕੇ ਅੱਗੇ ਚੌਂਕ ਵਿੱਚ ਆਏ। ਉੱਥੇ ਆਪ ਜੀ ਨੇ ਬੇਰ ਉੱਤੇ ਅੰਬ ਵਿਕਦੇ ਵੇਖੇ। ਆਪ ਵਿਚਾਰ ਕਰਕੇ ਲਾਹੌਰ ਦੀ ਸੁਗਾਤ ਗੁਰੂ ਜੀ ਵਾਸਤੇ ਭੇਟਾ ਕਰਨ ਲਈ ਯੋਗ ਹੈ। ਇੱਕ ਸੁੰਦਰ ਅੰਬ ਇੱਕ ਰੁਪਏ ਤੋਂ ਗੁਰੂ ਜੀ ਵਾਸਤੇ ਮੁੱਲ ਲੈ ਲਿਆ ਤੇ ਗੋਇੰਦਵਾਲ ਸਾਹਿਬ ਨੂੰ ਤੁਰ ਪਏ। ਪ੍ਰੇਮ ਦੀ ਖਿੱਚ ਨਾਲ ਆਪ ਜੀ ਸਾਰਾ ਦਿਨ ਤੁਰੇ ਗਏ। ਰਸਤੇ ਵਿੱਚ ਰਾਤ ਇੱਕ ਪਿੰਡ ਠਹਿਰੇ। ਸਵੇਰੇ ਉੱਠ ਕੇ ਵੇਖਿਆ ਕਾਹਲੀ ਕਾਹਲੀ ਤੁਰ ਕੇ ਜਦ ਭੈਰੋਵਾਲ ਪਹੁੰਚ ਗਏ ਤਾਂ ਆਪ ਜੀ ਨੇ ਵੇਖਿਆ ਗਰਮੀ ਦੇ ਕਾਰਨ ਅੰਬ ਫੁੱਟ ਗਿਆ ਹੈ, ਉਸ ਦਾ ਰਸ ਨਿਕਲ ਰਿਹਾ ਹੈ, ਹੁਣ ਗੁਰੂ ਤੱਕ ਨਹੀਂ ਪਹੁੰਚ ਸਕਦਾ। ਤਦ ਆਪ ਜੀ ਨੇ ਗੁਰੂ ਜੀ ਦਾ ਧਿਆਨ ਧਰ ਕੇ ਆਖਿਆ, ਮਹਾਰਾਜ, ਇਹ ਅੰਬ ਆਪ ਜੀ ਦੇ ਅਰਪਣ ਕਰ ਰਹੇ ਹਾਂ, ਗਰਮੀ ਕਰਕੇ ਇਸ ਦਾ ਰਸ ਚੋਂਦਾ ਜਾ ਰਿਹਾ, ਕਿਰਪਾ ਕਰੋ ਤੇ ਇਸ ਨੂੰ ਅੰਗੀਕਾਰ ਕਰ ਲਵੋ, ਮੇਰੀ ਸ਼ਰਧਾ ਪੂਰੀ ਕਰੋ। ਇਹ ਬੇਨਤੀ ਕਰਕੇ ਆਪ ਜੀ ਨੇ ਅੰਬ ਚੂਪ ਲਿਆ। ਉਧਰ ਗੁਰੂ ਅਮਰਦਾਸ ਜੀ ਬੜੇ ਪ੍ਰੇਮ ਤੇ ਸਵਾਦ ਨਾਲ ਅੰਬ ਚੂਪ ਰਹੇ ਨੇ। ਫਿਰ ਗੁਰੂ ਜੀ ਨੇ ਅੰਬ ਦੀ ਗੁਠਲੀ ਮੂੰਹ ਵਿੱਚੋਂ ਕੱਢ ਕੇ ਬੱਲੂ ਨੂੰ ਦਿੱਤੀ ਤੇ ਆਖਿਆ, ਤਾਕੀ ਵਿੱਚ ਰੱਖ ਦੇ। ਜਦ ਗੁਰੂ ਰਾਮਦਾਸ ਜੀ ਕੁਝ ਸਮੇਂ ਉਪਰੰਤ ਪਹੁੰਚੇ ਤਾਂ ਗੁਰੂ ਰਾਮਦਾਸ ਜੀ, ਤੁਸੀਂ ਸਾਨੂੰ ਬੜਾ ਸੁੰਦਰ ਚੋਲਾ ਪਹਿਨਾਇਆ, ਮਿੱਠਾ ਅੰਬ ਚੁਪਾਇਆ। ਤਦ ਗੁਰੂ ਜੀ ਕਹਿਣ ਲੱਗੇ, ਮਹਾਰਾਜ, ਆਪ ਦਾਸਾਂ ਨੂੰ ਨਿਵਾਜਣ ਵਾਲੇ ਹੋ, ਆਪਣੀ ਮਹਿਮਾ ਆਪ ਹੀ ਜਾਣਦੇ ਹੋ। ਫਿਰ ਅਕਬਰ ਦੀ ਕਚਹਿਰੀ ਵਿੱਚ ਹੋਈ ਸਾਰੀ ਵਾਰਤਾ ਗੁਰੂ ਅਮਰਦਾਸ ਜੀ ਨੂੰ ਸੁਣਾਈ। ਸ਼ਾਂਤੀ ਦੇ ਪੁੰਜ ਸਤਿਗੁਰੂ ਅਮਰਦਾਸ ਜੀ, ਜਿਨ੍ਹਾਂ ਨੇ ਦਰਸ਼ਨ ਹੀ ਤੀਰਥਾਂ ਨੂੰ ਉਹਨਾਂ ਦੇ ਪ੍ਰਿਥਵੀ ਦੇ ਤੀਰਥਾਂ 'ਤੇ ਜਾਣ ਦੀ ਇੱਛਾ ਕੀਤੀ। ਗੰਗਾ ਆਦਿ ਜਿਤਨੇ ਤੀਰਥ ਨੇ ਉਹਨਾਂ ਵਿੱਚ ਜਿਹੜੇ ਪਾਪੀ ਲੋਕ ਇਸ਼ਨਾਨ ਕਰਦੇ ਹਨ, ਉਹ ਆਪਣੇ ਅਣਗਿਣਤ ਪਾਪ ਉਹਦੇ ਵਿੱਚ ਛੱਡ ਜਾਂਦੇ ਨੇ। ਸਮਾਂ ਪਾ ਕੇ ਉਹਨਾਂ ਪਾਪਾਂ ਦਾ ਭਾਰ ਤੀਰਥਾਂ ਤੋਂ ਸਹਾਰਿਆ ਨਹੀਂ ਜਾਂਦਾ। ਗੁਰੂ ਜੀ ਨੇ ਅਰਾਧਨਾ ਕੀਤੀ, ਆਣ ਕੇ ਸਾਡੇ ਵਿੱਚ ਆਪਣੇ ਪਵਿੱਤਰ ਚਰਨ ਪਾ ਕੇ ਸਾਡੇ ਦੁੱਖ ਦੂਰ ਕਰੋ। ਇਸ ਤਰ੍ਹਾਂ ਕਰਕੇ ਗੁਰੂ ਸਾਹਿਬ ਨਿੱਕੀਆਂ ਨਿੱਕੀਆਂ ਮੰਜ਼ਲਾਂ ਮਾਰਦੇ ਕੁਝ ਸਿੱਖ ਸੰਗਤ ਨੂੰ ਨਾਲ ਲੈ ਕੇ ਪਹੋਏ ਕੁਰੂਕਸ਼ੇਤਰ, ਜਿੱਥੇ ਸਰਸਵਤੀ ਨਦੀ ਵਗਦੀ ਹੈ, ਪੁੱਜ ਗਏ। ਸਭ ਤੋਂ ਪਹਿਲਾਂ ਇਸ਼ਨਾਨ ਕੀਤਾ। ਫਿਰ ਗੁਰੂ ਜੀ ਨੇ ਤੀਰਥ ਦੀ ਮਹਿਮਾ ਪੁੱਛੀ। ਗੁਰੂ ਜੀ ਨੇ ਦੱਸਿਆ ਕਿ ਇੱਥੇ ਵਿਸ਼ਵਾਮਿੱਤਰ ਆਦਿ ਬਹੁਤ ਰਿਸ਼ੀਆਂ ਨੇ ਅਠਤਾਲੀ ਕੋਹ ਵਿੱਚ ਬੈਠ ਕੇ ਤਪ ਕੀਤਾ ਹੈ। ਬਹੁਤ ਰਿਸ਼ੀਆਂ ਦੀ ਭੀੜ ਇੱਥੇ ਬੈਠਣ ਵਾਸਤੇ ਥਾਂ ਨਹੀਂ ਸੀ ਰਹੀ। ਉਹਨਾਂ ਨੇ ਸਰਸਵਤੀ ਨਦੀ ਦੀ ਅਰਾਧਨਾ ਕਰਕੇ ਆਖਿਆ ਕਿ ਹੇ ਦੇਵੀ, ਸਾਨੂੰ ਬੈਠਣ ਵਾਸਤੇ ਥਾਂ ਦੇ। ਤਾਂ ਸਰਸਵਤੀ ਨੇ ਦੋ ਕੋਹ ਪਿੱਛੇ ਹਟ ਕੇ ਰਿਸ਼ੀਆਂ ਨੂੰ ਬੈਠਣ ਵਾਸਤੇ ਥਾਂ ਦੇ ਦਿੱਤੀ। ਉੱਥੇ ਬੈਠ ਕੇ ਰਿਸ਼ੀ ਤਪ ਕਰਨ ਲੱਗੇ। ਫਿਰ ਆਪ ਜੀ ਨੇ ਇੱਕ ਮੰਕਣ ਰਿਖੀ ਦੀ ਗੱਲ ਸੁਣਾਈ। ਉਸਦੇ ਇੱਥੋਂ ਪਹੋਏ ਤੋਂ ਤਿੰਨ ਕੋਹਾਂ ਤੇ ਸਰਸਵਤੀ ਦੇ ਕਿਨਾਰੇ ਬੜਾ ਕਠਿਨ ਤਪ ਕੀਤਾ ਸੀ। ਇੱਕ ਦਿਨ ਉਸਦੀ ਕਿਸੇ ਤਰ੍ਹਾਂ ਇੱਕ ਉਂਗਲ ਨੂੰ ਚੀਰ ਆ ਗਿਆ, ਜਿਹਦੇ ਵਿੱਚੋਂ ਲਹੂ ਦੀ ਥਾਂ ਹਰੇ ਪੱਤੇ ਦੇ ਪਾਣੀ ਵਾਂਗ ਹਰਾ ਪਾਣੀ ਨਿਕਲਿਆ।
ਇਸ ਨੂੰ ਵੇਖ ਕੇ ਮੁਨੀ ਖੁਸ਼ੀ ਨਾਲ ਨੱਚਣ ਲੱਗ ਪਿਆ। ਉਹਦੇ ਤਪ ਦੇ ਪ੍ਰਭਾਵ ਕਰਕੇ ਸਾਰੇ ਸੰਸਾਰੀ ਜੀਵ ਨੱਚਣ ਲੱਗ ਪਏ। ਤਾਂ ਦੇਵਤਿਆਂ ਨੇ ਸ਼ਿਵਾ ਨੂੰ ਬੇਨਤੀ ਕੀਤੀ ਕਿ ਮੰਕਣ ਨੂੰ ਨੱਚਣ ਤੋਂ ਹਟਾਓ, ਸੰਸਾਰੀ ਲੋਕ ਬੜੇ ਦੁਖੀ ਨੇ। ਸ਼ਿਵਾ ਨੇ ਆਪਣਾ ਭੇਸ ਬਦਲ ਕੇ ਮੁਨੀ ਨੂੰ ਪੁੱਛਿਆ ਕਿ ਆਪ ਕਿਸ ਕਾਰਨ ਨੱਚ ਰਹੇ ਹੋ? ਤਾਂ ਮੰਕਣ ਨੇ ਕਿਹਾ, ਮੈਂ ਇਤਨਾ ਕਠਨ ਤਪ ਕੀਤਾ ਹੈ, ਮੇਰੇ ਸਰੀਰ ਵਿੱਚ ਲਹੂ ਨਹੀਂ ਰਿਹਾ, ਇਸ ਖੁਸ਼ੀ ਕਰਕੇ ਮੈਂ ਨੱਚ ਰਿਹਾ। ਤਾਂ ਸ਼ਿਵ ਜੀ ਨੇ ਆਪਣੀ ਉਂਗਲੀ ਚੀਰ ਕੇ ਉਸ ਵਿੱਚੋਂ ਸੁਆਹ ਕੱਢ ਕੇ ਵਿਖਾਈ, ਕਿਹਾ ਵੇਖ, ਤਪ ਕਰਕੇ ਮੇਰੇ ਸਰੀਰ ਵਿੱਚ ਪਾਣੀ ਵੀ ਨਹੀਂ ਰਿਹਾ, ਸੁਆਹ ਹੋ ਗਈ ਹੈ, ਮੈਨੂੰ ਫਿਰ ਵੀ ਕੋਈ ਖੁਸ਼ੀ ਨਹੀਂ, ਪਾਣੀ ਵੇਖ ਕੇ ਖੁਸ਼ੀ ਹੋ ਗਿਆ। ਇਹ ਗੱਲ ਸੁਣ ਕੇ ਮੰਕਣ ਰਿਸ਼ੀ ਨੱਚਣੋਂ ਹਟ ਗਿਆ ਤੇ ਫਿਰ ਤਪ ਕਰਨ ਲੱਗ ਪਿਆ। ਜਗਤ ਜੀਵਾਂ ਨੂੰ ਸ਼ਾਂਤੀ ਮਿਲੀ। ਇੱਥੇ ਇਸ਼ਨਾਨ ਕਰਕੇ ਫਿਰ ਅੱਗੇ ਥਨੇਸਰ ਜਾ ਡੇਰਾ ਕੀਤਾ। ਇੱਥੇ ਗੁਰੂ ਜੀ ਨੇ ਦੱਸਿਆ ਕਿ ਕੌਰਵਾਂ ਪਾਂਡਵਾਂ ਦੇ ਯੁੱਧ ਸਮੇਂ ਸ਼੍ਰੀ ਕ੍ਰਿਸ਼ਨ ਜੀ ਨੇ ਅਰਜਨ ਨੂੰ ਗੀਤਾ ਦਾ ਉਪਦੇਸ਼ ਦਿੱਤਾ ਸੀ। ਇਹ ਸਥਾਨ ਜੋਤੀਸਰ ਤੀਰਥ ਦੇ ਨਾਂ ਨਾਲ ਪ੍ਰਸਿੱਧ ਹੈ। ਜੋਤੀਸਰ ਗੁਰੂ ਜੀ ਦਾ ਦੀਵਾਨ ਸਜ ਗਿਆ। ਲੋਕ ਹੁੰਮ ਹੁਮਾ ਕੇ ਦਰਸ਼ਨ ਕਰਨ ਨੂੰ ਆਏ। ਜੋਗੀ, ਸੰਨਿਆਸੀ, ਪੰਡਤ, ਬੈਰਾਗੀ ਆਦਿ ਬਹੁਤ ਆਏ। ਕੁਝ ਹੰਕਾਰੀ ਪੰਡਤ ਅਤੇ ਸੰਨਿਆਸੀ ਜਿਨ੍ਹਾਂ ਨੇ ਗੁਰੂ ਜੀ ਨੂੰ ਪੁੱਛਿਆ ਕਿ ਗੁਰੂ ਨਾਨਕ ਦੇਵ ਜੀ ਨੇ ਜਿਹੜੀ ਬਾਣੀ ਉਚਾਰਨ ਕੀਤੀ ਉਹਦੇ ਕਾਰਨ ਦਾ ਸਾਨੂੰ ਪਤਾ ਨਹੀਂ ਲੱਗਾ, ਜਦੋਂ ਕਿ ਵੇਦਾਂ ਪੁਰਾਣਾਂ ਦਾ ਪੜ੍ਹਨਾ ਸੁਣਨਾ ਅੱਗੇ ਬਹੁਤ ਪ੍ਰਚਲਿਤ ਹੈ, ਇਸ ਦੇ ਰਚਨ ਦਾ ਕੀ ਲਾਭ? ਸ਼ੰਕਾ ਨਿਵਰਤ ਕਰਨ ਵਾਸਤੇ ਗੁਰੂ ਅਮਰਦਾਸ ਜੀ ਨੇ ਇੱਕ ਸ਼ਬਦ ਉਚਾਰਨ ਕੀਤਾ, ਗਉੜੀ ਬੈਰਾਗਣ ਮਹੱਲਾ ਤੀਜਾ। ਜੈਸੇ ਧਰਤੀ ਉੱਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮਧੇ ਪਾਣੀ ਨਾਹੀ? ਜੈਸੇ ਧਰਤੀ ਮਧੇ ਪਾਣੀ ਪ੍ਰਗਾਸਿਆ, ਫਿਰ ਪਗਾ ਵਖਤ ਫਰਾਹੀ। ਬਾਬਾ ਤੂੰ ਐਸੇ ਭਰਮ ਚਕਾਹੀ, ਜੋ ਕਿਛ ਕਰਤ ਹੈ ਸੋਈ ਕੋਈ ਹੈ ਰੇ, ਤੈਸੇ ਜਾਏ ਸਮਾਈ ਰਹਾਉ। ਧਰਤੀ ਉੱਤੇ ਜੋ ਮੀਂਹ ਪੈਂਦਾ ਹੈ, ਅੱਗੇ ਧਰਤੀ ਵਿੱਚ ਪਾਣੀ ਨਹੀਂ ਹੁੰਦਾ। ਧਰਤੀ ਦਾ ਪਾਣੀ ਕਿਉਂਕਿ ਯਤਨ ਕਰਕੇ ਕੱਢਿਆ ਵਰਤਿਆ ਜਾਂਦਾ ਹੈ, ਇਸ ਕਰਕੇ ਮੀਂਹ ਦਾ ਪਾਣੀ ਹਰ ਇੱਕ ਜੀਵ ਨੂੰ ਸੁੱਖ ਚੈਨ ਪਹੁੰਚਾਉਣ ਵਾਸਤੇ ਪਰਮੇਸ਼ਰ ਮੀਂਹ ਪਾਉਂਦਾ ਹੈ। ਇਸ ਤਰ੍ਹਾਂ ਹੀ ਵੇਦਾਂ ਪੁਰਾਣਾਂ ਦੀ ਕਠਿਨ ਬਾਣੀ ਦੇ ਹੁੰਦਿਆਂ ਯਤਨਾਂ ਨਾਲ ਪ੍ਰਾਪਤ ਹੁੰਦੀ ਹੈ। ਗੁਰੂ ਜੀ ਨੇ ਆਪਣੀ ਬਾਣੀ ਮੀਂਹ ਵਾਂਗੂ ਲੋਕਾਂ ਲਈ ਸੌਖੀ ਕਰਕੇ ਰਚੀ ਹੈ। ਬਸ ਇਸ ਗੱਲ ਨੂੰ ਸਮਝ ਕੇ ਆਪਣਾ ਭਰਮ ਦੂਰ ਕਰ ਲਵੋ।
ਕੋਈ ਧਰਤੀ ਦਾ ਪਾਣੀ ਹੈ, ਉਹੀ ਪਾਣੀ ਦਾ ਮੀਂਹ ਦਾ ਪਾਣੀ ਹੈ ਜੋ ਅੰਤ ਨੂੰ ਉਸ ਵਿੱਚ ਸਮਾ ਜਾਂਦਾ ਹੈ। ਵੇਦਾਂ ਪੁਰਾਣਾਂ ਦੀ ਬਾਣੀ ਪੜ੍ਹਨ ਸੁਣਨ ਨਾਲ ਹਰ ਇੱਕ ਪ੍ਰਾਣੀ ਨੂੰ ਅਧਿਕਾਰ ਨਹੀਂ ਹੈ। ਫਿਰ ਇਸੇ ਸਮਝਣ ਵਾਸਤੇ ਬੁੱਧੀ ਉੱਤਮ ਚਾਹੀਦੀ ਹੈ। ਗੁਰੂ ਜੀ ਦੀ ਬਾਣੀ ਸਭ ਛੋਟੇ ਊਚ ਨੀਚ ਨੂੰ ਪੜ੍ਹਨ ਦਾ ਅਧਿਕਾਰ ਹੈ। ਸਧਾਰਨ ਪੜ੍ਹਨ ਸੁਣਨ ਨਾਲ ਸਮਝ ਵਿੱਚ ਆ ਜਾਂਦੀ ਹੈ। ਇਸ ਕਰਕੇ ਸਭ ਦੇ ਹਿੱਤ ਲਈ ਗੁਰੂ ਨਾਨਕ ਦੇਵ ਜੀ ਨੇ ਬਾਣੀ ਰਚੀ ਸੀ। ਗੁਰੂ ਜੀ ਦੇ ਬਚਨ ਸੁਣ ਕੇ ਸਾਰਿਆਂ ਦੇ ਸੰਸੇ ਨਿਵਰਤ ਹੋਏ, ਪ੍ਰਸੰਨ ਚਿੱਤ ਘਰਾਂ ਨੂੰ ਪਧਾਰ ਗਏ। ਆਪ ਜੀ ਨੇ ਜਮਨਾ ਵਿਸ਼ਵਕਰਮਾ ਦੀ ਦੋਹਤਰੀ, ਸੂਰਜ ਦੀ ਪੁੱਤਰੀ ਅਤੇ ਕ੍ਰਿਸ਼ਨ ਦੀ ਇਸਤਰੀ ਹੋਈ ਹੈ, ਇਸ ਕਰਕੇ ਪਵਿੱਤਰ ਮੰਨੀ ਗਈ ਹੈ। ਉਸ ਜਗ੍ਹਾ ਤੇ ਚਲੇ ਗਏ। ਤੁਸੀਂ ਇਸ਼ਨਾਨ ਕਰੋ, ਸਤਿਨਾਮ ਦਾ ਜਾਪ ਕਰੋ। ਇੱਥੋਂ ਜਦ ਜਮਨਾ ਪਾਰ ਹੋਣ ਲੱਗੇ, ਅੱਗੇ ਮਸੂਲੀਏ ਬੈਠੇ ਸਨ। ਉਹਨਾਂ ਨੇ ਗੁਰੂ ਜੀ ਦੀ ਮਹਿਮਾ ਵੇਖੀ ਤਾਂ ਡਰ ਗਏ। ਉਹਨਾਂ ਨੇ ਕਿਸੇ ਸਿੱਖ ਪਾਸੋਂ ਮਸੂਲ ਨਾ ਮੰਗਿਆ, ਪਰੰਤੂ ਉਸ ਦਿਨ ਸਾਰੇ ਹੀ ਇਸਤਰੀ ਪੁਰਸ਼ ਗੁਰੂ ਜੀ ਦਾ ਨਾਮ ਲੈ ਕੇ ਜਮਨਾ ਨੂੰ ਪਾਰ ਕਰ ਗਏ, ਮੁਫਤ ਪਾਰ ਕਰ ਗਏ। ਮਸੂਲੀਏ ਆਪਣੀਆਂ ਸੰਦੂਖੜੀਆਂ ਖਾਲੀ ਵੇਖ ਕੇ ਹੈਰਾਨ ਰਹਿ ਗਏ। ਕਹਿਣ ਲੱਗੇ ਕਿ ਇਹ ਸਾਡੇ ਨਾਲ ਕੀ ਵਰਤਾਰਾ ਵਰਤਿਆ ਹੈ। ਜਮਨਾ ਤੋਂ ਪਾਰ ਗੁਰੂ ਜੀ ਨਾਲ ਬਹੁਤ ਸੰਗਤ ਜੁੜ ਗਈ। ਆਪ ਜੀ ਨੇ ਗੰਗਾ ਦੇ ਕਿਨਾਰੇ ਇੱਕ ਖੁੱਲ੍ਹੇ ਥਾਂ 'ਤੇ ਕਨਖਲ ਜਾ ਡੇਰਾ ਕੀਤਾ। ਇਸ਼ਨਾਨ ਦਾਨ ਉਪਰੰਤ ਆਪ ਜੀ ਦਾ ਦੀਵਾਨ ਸਜ ਗਿਆ, ਲੰਗਰ ਤੁੱਟ ਵਰਤਣ ਲੱਗਿਆ। ਆਪ ਜੀ ਦੀ ਮਹਿਮਾ ਸੁਣ ਕੇ ਹਰਿਦੁਆਰ ਦੇ ਰਹਿਣ ਵਾਲੇ ਰਿਖੀ ਮੁਨੀ ਮਹਾਤਮਾ ਪੰਡਤ ਤੇ ਲੋਕ ਦਰਸ਼ਨ ਕਰਨ ਲਈ ਆ ਗਏ। ਅਨੇਕ ਪ੍ਰਕਾਰ ਦੇ ਪ੍ਰਸ਼ਨ ਉੱਤਰ ਸੁਣ ਕੇ ਪ੍ਰਸੰਨ ਹੋਏ, ਮਹਿਮਾ ਕਰਦੇ ਹੋਏ ਆਪਣੇ ਡੇਰਿਆਂ ਨੂੰ, ਅਸਥਾਨਾਂ ਨੂੰ ਚਲੇ ਗਏ। ਔਰ ਗੁਰੂ ਜੀ ਨੇ ਸਭ ਸੰਗਤਾਂ ਨੂੰ ਨਿਹਾਲ ਕੀਤਾ। ਹਰਿਦੁਆਰ ਤੋਂ ਵਾਪਸ ਗੁਰੂ ਜੀ ਉਸ ਪਿੰਡ ਦੇ ਬਾਹਰ ਆਣ ਡੇਰਾ ਕੀਤਾ ਜਿੱਥੇ ਇੱਕ ਪੰਡਤ ਨੇ ਆਪ ਜੀ ਦੇ ਪੈਰ ਵਿੱਚ ਪਦਮ ਦਾ ਚਿੰਨ੍ਹ ਵੇਖ ਕੇ ਕਿਹਾ ਸੀ ਕਿ ਆਪ ਚੱਕਰਵਰਤੀ ਰਾਜੇ ਹੋਵੋਗੇ। ਇਸ ਪੰਡਤ ਦਾ ਨਾਮ ਦੁਰਗਾ ਪ੍ਰਸਾਦ ਲਿਖਿਆ ਹੈ। ਜਦ ਇਸ ਪੰਡਤ ਨੂੰ ਪਤਾ ਲੱਗਾ ਗੁਰੂ ਜੀ ਆ ਕੇ ਠਹਿਰੇ ਹੋਏ ਨੇ, ਬੜੇ ਉਤਸ਼ਾਹ ਦੇ ਨਾਲ ਆਪ ਜੀ ਨੂੰ ਮਿਲਣ ਗਿਆ ਤੇ ਪੰਡਤ ਨੇ ਪਹਿਲਾਂ ਨਮਸਕਾਰ ਕੀਤੀ, ਫਿਰ ਬੜੀ ਧੀਰਜ ਨਾਲ ਬੇਨਤੀ ਕਰਕੇ ਕਿਹਾ, ਮਹਾਰਾਜ ਮੈਂ ਉਹੀ ਹਾਂ ਜਿਸ ਨੇ ਆਪ ਜੀ ਦੇ ਚਰਨ ਵਿੱਚ ਪਦਮ ਰੇਖਾ ਵੇਖ ਕੇ ਦੱਸਿਆ ਸੀ। ਹੁਣ ਸਮਾਂ ਆ ਗਿਆ ਹੈ, ਮੂੰਹ ਮੰਗਿਆ ਦਾਨ ਦਿਓ, ਜੋ ਤੁਸਾਂ ਕਦੋਂ ਕਰਾਰ ਕੀਤਾ ਸੀ। ਜੇ ਤੇਰੀ ਗੱਲ ਸੱਚੀ ਹੋਈ ਤੈਨੂੰ ਮੂੰਹ ਮੰਗਿਆ ਦਾਨ ਦਿਆਂਗੇ। ਪੰਡਤ ਦੀ ਗੱਲ ਸੁਣ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਤੇਰੀ ਗੱਲ ਠੀਕ ਹੋਈ, ਸਾਡਾ ਹੁਕਮ ਚੌਂ ਚੱਕਾਂ 'ਤੇ ਚੱਲਦਾ ਹੈ। ਹੁਣ ਤੇਰੀ ਇੱਛਾ ਹੈ ਮੰਗ ਲੈ, ਧਨ ਦੌਲਤ ਮੰਗ ਲੈ, ਪਰਲੋਕ ਦਾ ਸੁੱਖ ਮੰਗ ਲੈ, ਜਨਮ ਮਰਨ ਕਟਿਆ ਜਾਏ ਮੰਗ ਲੈ।
ਸੁੱਖ, ਧਨ, ਦੌਲਤ, ਧੀਆਂ ਪੁੱਤਰ ਮੰਗਾਂਗਾ, ਲੋਕ ਪਰਲੋਕ ਵਿੱਚ ਜਾ ਕੇ ਜਮਾਂ ਦੇ ਦੁੱਖ ਤੇ ਨਰਕਾਂ ਦਾ ਵਾਸਾ ਮਿਲੇਗਾ। ਸੋ ਦੋਹਾਂ ਵਿੱਚੋਂ ਕਿਹੜਾ ਸੁੱਖ ਮੰਗ ਲਵਾਂ? ਵਿਚਾਰ ਕਰਕੇ ਉਸਨੇ ਆਣ ਮੱਥਾ ਟੇਕਿਆ। ਲੋਕਾਂ ਦੇ ਸੁੱਖ ਦੀ ਇੱਛਾ ਕਰਕੇ ਗੁਰੂ ਜੀ ਨੂੰ ਮੱਥਾ ਟੇਕਿਆ ਤਾਂ ਮਹਾਰਾਜ, ਦੋਹਾਂ ਲੋਕਾਂ ਦੇ ਸੁੱਖ ਦਾ ਦਾਨ ਬਖਸ਼ੋ। ਸਮਰੱਥ ਉਸ ਦੀ ਮੁਕਤੀ ਜੁਗਤੀ ਉੱਤੇ ਪ੍ਰਸੰਨ ਹੋ ਕੇ ਗੁਰੂ ਜੀ ਨੇ ਹੱਸ ਕੇ ਕਿਹਾ, ਅੱਛਾ ਪੰਡਿਤ ਜੀ, ਤੁਹਾਨੂੰ ਦੋਹਾਂ ਲੋਕਾਂ ਦਾ ਸੁੱਖ ਪ੍ਰਾਪਤ ਹੋਵੇਗਾ, ਤਦ ਤੱਕ ਜਿਉਂਦੇ ਰਹੋਗੇ ਜਦੋਂ ਤੱਕ ਤੁਹਾਡੇ ਪਾਸ ਬਹੁਤ ਧਨ ਹੋਵੇਗਾ ਤੇ ਅੰਤ ਸਮੇਂ ਤੁਸੀਂ ਜਮਾਂ ਦਾ ਦੁੱਖ ਨਹੀਂ ਵੇਖੋਗੇ, ਬਕੁੰਠ ਵਿੱਚ ਜਾਓਗੇ। ਇਹ ਵਰਦਾਨ ਲੈ ਕੇ ਪੰਡਤ ਪ੍ਰਸੰਨਤਾ ਪੂਰਵਕ ਆਪਣੇ ਘਰ ਨੂੰ ਚਲਾ ਗਿਆ ਤੇ ਉੱਥੇ ਇੱਕ ਰਾਤ ਵਿਸਰਾਮ ਕਰਕੇ ਦੂਜੇ ਦਿਨ ਗੁਰੂ ਜੀ ਗੋਇੰਦਵਾਲ ਨੂੰ ਚੱਲ ਪਏ ਤੇ ਸਤਲੁਜ ਤੇ ਬਿਆਸਾ ਲੰਘ ਕੇ ਗੋਇੰਦਵਾਲ ਪਹੁੰਚ ਗਏ। ਇੱਥੇ ਆਪਣੀ ਨਿੱਤ ਦੀ ਮਰਿਆਦਾ ਅਨੁਸਾਰ ਲੰਗਰ ਦੀਵਾਨ ਅਤੇ ਉਪਦੇਸ਼ ਦੇ ਕੇ ਸੰਗਤਾਂ ਦੇ ਵਿੱਚ ਗੁਰਬਾਣੀ ਦੇ ਪ੍ਰਵਾਹ ਚਲਾ ਦਿੱਤੇ। ਸਤਿਗੁਰੂ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਹੋਈ। ਸੋ ਇਹ ਸੀ ਪਿਆਰਿਓ ਜਿਹੜੀ ਪਹਿਲੀ ਰੇਤ ਆਪ ਜੀ ਨਾਲ ਸਾਂਝੀ ਕੀਤੀ ਹੈ ਕਿ ਉਹਨਾਂ ਜ਼ਮਾਨਿਆਂ ਦੇ ਵਿੱਚ ਕੋਈ ਸਾਧਨ ਨਹੀਂ ਸਨ ਇਕੱਠ ਕਰਨ ਦੇ, ਵੱਡੇ ਪ੍ਰੋਗਰਾਮ ਕਰਨ ਦੇ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਭ ਤੋਂ ਪਹਿਲਾਂ ਵਿਸਾਖੀ ਦੇ ਦਿਨ ਦੇ ਉੱਤੇ ਇਕੱਠ ਕੀਤਾ। ਉਸ ਤੋਂ ਬਾਅਦ ਅਕਬਰ ਦੇ ਭਰਮ ਨਿਵਾਰੇ, ਪੰਡਤਾਂ ਦੇ ਭਰਮ ਨਿਵਾਰੇ, ਲੁਕਾਈ ਨੂੰ ਸਿੱਧੇ ਰਾਹ ਪਾਇਆ। ਇਹ ਸਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੀ ਵਡਿਆਈ, ਜਿਨ੍ਹਾਂ ਨੇ ਸੰਗਤਾਂ ਦੇ ਵਿੱਚ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਕੀਤਾ। ਆਪ ਜੀ ਨੇ ਲੰਗਰ ਪ੍ਰਥਾ ਬੜੇ ਢੰਗ ਦੇ ਨਾਲ ਚਲਾਈ ਸੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਚੱਲਦਾ ਸੀ। ਸ਼ਾਮਾਂ ਨੂੰ ਜਿਤਨਾ ਵੀ ਵਧਿਆ ਲੰਗਰ ਹੁੰਦਾ ਸੀ ਪਿਆਰਿਓ, ਉਸ ਨੂੰ ਦਰਿਆਏ ਬਿਆਸ ਦੇ ਵਿੱਚ ਮੂਧੇ ਭਾਂਡੇ ਕਰਕੇ ਧੋ ਕੇ ਮੂਧੇ ਮਾਰ ਦਿੰਦੇ ਸਨ। ਸਵੇਰੇ ਗੁਰੂ ਆਪ ਕਿਰਪਾ ਕਰਦਾ ਸੀ ਔਰ ਉਹ ਭੰਡਾਰੇ ਉਸੇ ਤਰ੍ਹਾਂ ਹੀ ਅਗਲੇ ਦਿਨ ਫਿਰ ਚੱਲ ਜਾਂਦੇ ਸੀ। ਕਹਿਣ ਦਾ ਭਾਵ ਸੰਤੋਖ ਦਾ ਜੱਗ ਸੀ ਔਰ ਪਰਮੇਸ਼ਰ ਆਪ ਖੁਦ ਉਸ ਜੱਗ ਨੂੰ ਆਣ ਕੇ ਚਲਾਉਂਦਾ ਸੀ। ਸੋ ਪਿਆਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ। ਆਓ ਇੱਥੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।